ਰਹੋ, ਠੰਡੇ ਰਹੋ।
ਹਸਪੀਟਲ ਅਜਨਾਲਾ ਦੇ ਵਿੱਚ ਸਾਰੇ ਇਕੱਠੇ ਹੋਏ ਆ। ਅਸੀਂ ਧੀਆਂ ਦੀ lohri ਜਿਹੜੀ ਮਨਾਈ ਹੈ। ਮੇਰੇ ਨਾਲ ਸਾਡੇ ਸਿਵਲ ਸਰਜਨ ਸਾਹਿਬ, ਮੈਡਮ ਜੀ, ਸਾਡੇ ਐਸਐਮਓ ਸਾਹਿਬ, ਹਸਪਤਾਲ ਦਾ ਸਾਰਾ ਸਟਾਫ, ਡਾਕਟਰ ਸਾਹਿਬਾਨ, ਨਰਸਾਂ, ਸਾਰੇ ਸਫਾਈ ਸੇਵਕ ਸਾਰੇ ਇਕੱਠੇ। ਅਸੀਂ ਸਾਰੇ ਜਣੇ ਰਲ ਕੇ ਧੀਆਂ ਦੀ lohri ਜਿਹੜੀ ਮਨਾਈ ਹੈ ਕਿ ਧੀਆਂ ਜਿਹੜੀਆਂ, ਪੁੱਤਾਂ ਤੇ ਧੀਆਂ ਦੇ ਵਿੱਚ ਕੋਈ ਫਰਕ ਨਹੀਂ ਤੇ ਸਾਨੂੰ ਫਰਕ ਜਿਹੜਾ ਖਤਮ ਕਰਨਾ ਚਾਹੀਦਾ। ਆਪਾਂ ਪੁੱਤਾਂ ਦੀ ਵੀ lohri ਮਨਾਈ ਹੈ, ਪਰ ਆਪਾਂ ਨਾਲ ਨਾਲ ਧੀਆਂ ਦੀ ਵੀ lohri ਜਿਹੜੀ ਮਨਾਉਣੀ ਹੈ। ਔਰ ਇਹ ਕਾਮਨਾ ਕੀਤੀ ਹੈ ਅੱਜ ਦੇ ਸ਼ੁਭ ਦਿਨ ਦੇ ਉੱਤੇ ਕਿ ਜਿਹੜੀਆਂ ਧੀਆਂ ਇਸੇ ਹਸਪਤਾਲ ਦੇ ਵਿੱਚ ਜੰਮੀਆਂ ਧੀਆਂ, ਉਹਨਾਂ ਦੀ lohri ਮਨਾਈ ਹੈ। ਔਰ ਮੇਰੀ ਕਾਮਨਾ ਪਰਮਾਤਮਾ ਦੇ ਅਗਾੜੀ ਅਰਦਾਸ ਹੈ ਕਿ ਸਾਡੀਆਂ ਧੀਆਂ ਪੜ੍ਹ ਲਿਖ ਜਾਣ, ਪੜ੍ਹ ਲਿਖ ਕੇ ਜਵਾਨ ਹੋਣ ਔਰ ਵੱਡੀਆਂ ਵੱਡੀਆਂ ਨੌਕਰੀਆਂ ਤੇ ਲੱਗਣ, ਇਹ ਐਸਐਸਪੀ ਲੱਗਣ, ਡੀਸੀ ਲੱਗਣ। ਔਰ ਇਸ ਵੇਲੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅੰਮ੍ਰਿਤਸਰ ਜ਼ਿਲ੍ਹਾ ਉਹਦੀ ਡੀਸੀ ਵੀ ਲੜਕੀ ਹੈ, ਦੋ ਸਾਡੀਆਂ ਏਡੀਸੀ ਉਹ ਵੀ ਲੜਕੀ ਹੈ, ਐਸਡੀਐਮ ਦੋ ਉਹ ਵੀ ਲੜਕੀ ਹੈ, ਸਾਡੇ ਸਿਵਲ ਸਰਜਨ ਸਾਹਿਬ ਉਹ ਵੀ ਸਾਡੀ ਭੈਣ ਹੈ ਵੱਡੀ, ਸਾਡੇ ਸਾਰਾ ਐਸਐਮਓ, ਬਹੁਤ ਸਾਰੇ ਅਫਸਰ ਹੈ ਹਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਧੀਆਂ ਸਾਡੀਆਂ ਜਿਹੜੀਆਂ ਲੱਗੀਆਂ। ਉੱਦਾਂ ਇਹ ਧੀਆਂ ਵੀ ਪੜ੍ਹ ਲਿਖ ਕੇ ਵੱਡੀਆਂ ਹੋਣ, ਵੱਡੀਆਂ ਹੋ ਕੇ ਜਿਹੜਾ ਇਹ ਆਪਣੇ ਪਰਿਵਾਰ ਦਾ, ਆਪਣੇ ਮਾਪਿਆਂ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਪਿੰਡ ਦਾ ਨਾਂ ਜਿਹੜਾ ਰੋਸ਼ਨ ਕਰਨ। ਮੇਰੀ ਇਹੀ ਕਾਮਨਾ lohri ਦੇ ਸ਼ੁਭ ਮੌਕੇ ਤੇ।
ਕੋਈ ਡਿਮਾਂਡਸ ਦਿੱਤੀਆਂ ਸੀ, ਕਿਵੇਂ ਪੂਰੀਆਂ ਕਰਨ ਜਾ ਰਹੀ ਹੈ?
ਨਹੀਂ, ਜਿਹੜੀ ਡਿਮਾਂਡ ਇਹਨਾਂ ਨੇ ਕਿਹਾ, ਇੱਕ ਤਾਂ ਜ਼ਰੂਰੀ ਹੁੰਦੀ ਆ ਐਂਬੂਲੈਂਸ, ਕਿਹਾ ਕਿ ਪੁਰਾਣੀ ਹੋ ਗਈ ਹੈ। ਉਹ ਮੈਂ ਇਹਨਾਂ ਨੂੰ ਕਿਹਾ ਕਿ ਐਂਬੂਲੈਂਸ ਜਿਹੜੀ ਹੈ ਅਪ੍ਰੈਲ ਮਈ ਦੇ ਵਿੱਚ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ ਲੈ ਕੇ ਦਾਂਗੇ ਇਹਨਾਂ ਨੂੰ। ਇੱਕ ਇਹਨਾਂ ਨੇ ਕਿਹਾ ਕਿ ਇਹਨਾਂ ਨੂੰ ਏਸੀ ਚਾਹੀਦੇ ਆ, ਚਾਰ ਏਸੀ ਜਿਹੜੇ ਆ ਉਹ ਹਸਪਤਾਲ 'ਚ ਲਾ ਕੇ ਦਿਆਂਗੇ। ਇੱਕ ਇਹਨਾਂ ਨੇ ਸਫਾਈ ਕਰਨ ਵਾਲੀ ਮਸ਼ੀਨ ਜਿਹੜੀ ਹੈ ਉਹ ਡੇਢ ਕੁ ਲੱਖ ਦੀ ਆਉਂਦੀ ਆ, ਉਹ ਵੀ ਇਹਨਾਂ ਨੇ ਕਿਹਾ ਉਹ ਵੀ ਇਹਨਾਂ ਨੂੰ ਦਿਆਂਗੇ। ਸਾਡਾ ਹਸਪਤਾਲ ਹੈ, ਅਸੀਂ ਤਾਂ ਮੈਂ ਤਾਂ ਇਹਨਾਂ ਨੂੰ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਹੈ ਮੈਨੂੰ ਦੱਸਿਆ ਕਰੋ, ਅਸੀਂ ਹਰ ਚੀਜ਼ ਇੱਥੇ ਪ੍ਰੋਵਾਈਡ ਕਰਨਾ ਚਾਹੁੰਦੇ ਹਾਂ, ਕਿਉਂਕਿ ਸਾਡਾ ਅੱਗੇ ਬਾਰਡਰ ਦਾ ਏਰੀਆ, ਸਾਡੇ ਬਾਰਡਰ ਦੇ ਉੱਤੇ ਸਾਡੇ ਗਰੀਬ ਲੋਕ ਸਾਰੇ ਇੱਥੋਂ ਇਲਾਜ ਕਰਾਉਂਦੇ ਆ। ਔਰ ਜਿੱਦਾਂ ਮੇਰੇ ਤੋਂ ਪਹਿਲਾਂ ਐਸਐਮਓ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਕਿੰਨੀਆਂ ਸਾਡੀਆਂ ਇੱਥੇ ਸਹੂਲਤਾਂ ਜਿਹੜੀਆਂ ਇਸ ਵੇਲੇ ਅਸੀਂ ਦੇ ਰਹੇ ਹਾਂ। ਸੋ ਜੋ ਵੀ ਹਸਪਤਾਲ ਦੀਆਂ ਮੰਗਾਂ ਨੇ ਉਹ ਆਪਾਂ ਪਹਿਲ ਦੇ ਆਧਾਰ ਦੇ ਉੱਤੇ ਕਰਾਂਗੇ। ਇੱਕ ਵਾਟਰ ਕੂਲਰ ਵੀ ਕਹਿੰਦੇ ਕਿ ਅੰਦਰ ਹੋਰ ਠੰਡਾ ਲੱਗਣਾ ਚਾਹੀਦਾ, ਇੱਕ ਪਹਿਲਾਂ ਲਵਾਇਆ ਸੀ ਉਹ ਲਵਾ ਦਾਂਗੇ, ਇੱਕ ਇਹ ਆਪਾਂ ਲਵਾ ਕੇ ਦਿਆਂਗੇ ਇਸ ਹਸਪਤਾਲ ਦੇ ਵਿੱਚ। ਜੋ ਵੀ ਚੀਜ਼ ਮੰਗਣਗੇ ਜੀ ਹਸਪਤਾਲ, ਦੇਖੋ ਇਹ ਧੀਆਂ ਸਾਡੀਆਂ ਇੱਥੇ ਜੰਮੀਆਂ, ਇਸੇ ਹਸਪਤਾਲ ਦੇ ਵਿੱਚ ਜਨਮ ਲਿਆ ਤਾਂ ਉਹਨਾਂ ਦੀ ਆਪਾਂ ਇੱਥੇ lohri ਮਨਾ।